ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਜਨਰਲ ਕੈਟਾਗਰੀ ਵੈਲਫੇਅਰ ਫੈਡਰੇਸ਼ਨ ਦੀ ਪਟਿਆਲਾ Spare Parts Dealer Association, Mission Safe Life Welfare Society ਵੱਲੋਂ ਵਿਸ਼ੇਸ਼ ਸਹਿਯੋਗ ਕੀਤਾ ਗਿਆ। ਇਸ ਮੌਕੇ ਸਮੂਹ ਮੈਂਬਰਾਂ ਵੱਲੋਂ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਅਤੇ ਨਾਲ ਹੀ ਭਗਤ ਸਿੰਘ ਦੀਆਂ ਲਿਖਤਾਂ ਬਾਰੇ ਉੱਥੇ ਆਏ ਸਮੁੱਚੇ ਮੈਂਬਰਾਂ ਨੂੰ ਜਾਣਕਾਰੀ ਵੀ ਦਿੱਤੀ ਗਈ। ਹਰ ਵਰ੍ਹੇ ਇਸ ਸੰਸਥਾ ਵੱਲੋਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ, ਤਾਂ ਜੋ ਲੋਕ ਜਿੱਥੇ ਆਪਣੇ ਵਿਰਸੇ ਨਾਲ ਜੁੜਦੇ ਨੇ, ਉੱਥੇ ਸ਼ਹੀਦਾਂ ਨੂੰ ਯਾਦ ਕਰਦਿਆਂ ਉਹਨਾਂ ਵਿੱਚ ਦੇਸ਼ ਭਗਤੀ, ਦੇਸ਼ ਪ੍ਰਤੀ ਪ੍ਰੇਮ ਦੀ ਭਾਵਨਾ ਵੀ ਉਜਾਗਰ ਕੀਤੀ ਜਾਂਦੀ ਹੈ।
ਅਸੀਂ ਜਨਰਲ ਕੈਟਾਗਰੀ ਵੈਲਫੇਅਰ ਫੈਡਰੇਸ਼ਨ ਪੰਜਾਬ, PSEB Punjab ਵੱਲੋਂ ਅੱਜ ਜਿਹੜੀ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਸ਼ਹੀਦ ਆਜ਼ਮ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਇਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਲਾਇਆ, ਅਸੀਂ ਇਹਦੇ ਲਈ ਇਹਨਾਂ ਨੂੰ ਸਹਿਯੋਗ ਦੇਣ ਲਈ ਆਏ ਹਾਂ। ਤੇ ਅਸੀਂ ਇਹ ਜਿਹੜਾ ਬਲੱਡ ਡੋਨੇਸ਼ਨ ਹੈ, ਇਸ ਤੋਂ ਉੱਤਮ ਦਾਨ ਕੋਈ ਨਹੀਂ ਹੋ ਸਕਦਾ। ਆਪਾਂ ਪੈਸਾ ਦੇ ਸਕਦੇ ਹਾਂ ਕਿਸੇ ਨੂੰ, ਕੁਛ ਹੋਰ ਚੀਜ਼ ਦੇ ਸਕਦੇ ਹਾਂ, ਪਰ ਜਿਹੜੀ ਇਹ ਚੀਜ਼ ਹੈ, ਇਹ ਕਿਤੇ ਤੁਹਾਨੂੰ ਮਾਰਕੀਟ 'ਚੋਂ ਅਵੇਲੇਬਲ ਨਹੀਂ ਹੈ। ਇਹਦੇ ਨਾਲ ਬਹੁਤ ਜ਼ਿਆਦਾ ਇਹਨਾਂ ਦੇ ਉਪਰਾਲੇ ਦੀ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਤੇ ਸਰਦਾਰ ਭਗਤ ਸਿੰਘ ਜੀ ਦੇ ਜਿਹੜੇ ਪੂਰਨਿਆਂ ਤੇ ਚੱਲਣ ਦੀ ਸਾਡੀ ਜਿਹੜੀ ਜਨਰਲ ਫੈਡਰੇਸ਼ਨ ਹੈ, ਅਸੀਂ ਤਾਂ ਸਾਡਾ ਆਈਕੋਨ ਹੀ ਸਰਦਾਰ ਭਗਤ ਸਿੰਘ ਜੀ ਨੇ। ਅਸੀਂ 2008 ਤੋਂ ਜਦੋਂ ਚੱਲੇ ਹਾਂ, ਸਾਡੇ ਜਿਹੜੇ ਕੈਲੰਡਰਾਂ ਦੇ ਵਿੱਚ ਹਮੇਸ਼ਾ ਸਰਦਾਰ ਭਗਤ ਸਿੰਘ ਜੀ ਨੂੰ ਸਮਰਪਿਤ ਹੀ ਰਿਹਾ। ਸਾਡੇ ਕਿਸੇ ਲੀਡਰ ਦੀ ਫੋਟੋ ਨਹੀਂ ਲਾਉਂਦੇ ਅਸੀਂ। ਇਹਨਾਂ ਦੇ ਭਾਰਤ ਵਿਕਾਸ ਪ੍ਰੀਸ਼ਦ ਦੇ ਪ੍ਰੋਗਰਾਮ 'ਚ ਵੀ ਅੱਜ ਅਸੀਂ ਕਾਫੀ ਲੰਬੇ ਸਮੇਂ ਤੋਂ ਉਹਨਾਂ ਨਾਲ ਅਸੀਂ ਸ਼ਮੂਲੀਅਤ ਕਰਦੇ ਹਾਂ ਇਸ ਪ੍ਰੋਗਰਾਮ 'ਚ, ਤੇ ਇਹਨਾਂ ਦੇ ਇਸ ਜਿਹੜੇ ਸ਼ਲਾਘਾਯੋਗ ਜਿਹੜਾ ਕਦਮ ਹੈ, ਅਸੀਂ ਉਹਨੂੰ ਪੂਰਾ ਐਪਰੀਸ਼ੀਏਟ ਕਰਦੇ ਹਾਂ।
ਸੇਵ ਲਾਈਫ ਵੈਲਫੇਅਰ ਸੁਸਾਇਟੀ ਇਹਦਾ ਇੱਕ ਪਾਰਟ ਸੀਗੀ, ਜੋ ਭਾਰਤ ਵਿਕਾਸ ਪ੍ਰੀਸ਼ਦ ਨੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਅੱਜ ਸ਼ਹੀਦਾਂ ਦੀ ਯਾਦ ਵਿੱਚ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਯਾਦ 'ਚ ਆਏ ਸਾਲ ਲਗਾਉਂਦੇ ਨੇ ਇਹ। ਅਸੀਂ ਇਹਨਾਂ 'ਚ ਪਾਰਟੀਸਪੇਟ ਕਰਦੇ ਹਾਂ। ਅਸੀਂ ਆਪਦੇ ਲੈਵਲ ਤੇ ਵੀ ਆਏ ਸਾਲ ਨਵੰਬਰ ਤੇ ਮਈ 'ਚ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਹਾਂ। ਤੇ ਸਾਡੇ ਇਹੀ ਮਿਸ਼ਨ ਹੈ ਵੀ ਕੋਈ ਵੀ ਬੰਦਾ ਬਲੱਡ ਤੋਂ ਬਿਨਾਂ ਨਾ ਮਰੇ, ਮਤਲਬ ਬਲੱਡ ਦੀ ਉਹਨੂੰ ਜਿੰਨੀ ਵੀ ਹੋਏ ਘਾਟ ਅਸੀਂ ਕੋਸ਼ਿਸ਼ ਕਰਦੇ ਹਾਂ ਪੂਰੀ ਕਰਦੇ ਹਾਂ। ਇਨ ਮੀਨ ਟਾਈਮ ਵੀ ਜੇ ਸਾਨੂੰ ਕੋਈ ਕਹਿੰਦਾ ਵੀ ਤੁਸੀਂ ਸਾਡੇ ਨਾਲ ਹੈਲਪ ਕਰੋ, ਵੀ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਉਣਾ ਚਾਹੁੰਦੇ ਹਾਂ, ਸਾਨੂੰ ਐਸੋਸੀਏਟ ਕਰੋ, ਤਾਂ ਅਸੀਂ ਹਮੇਸ਼ਾ ਤਿਆਰ ਰਹਿੰਦੇ ਹਾਂ, ਕੋਸ਼ਿਸ਼ ਕਰਦੇ ਹਾਂ ਦੇਣ ਦੀ। ਤੇ ਇਹੀ ਸਾਡਾ ਮਿਸ਼ਨ ਹੈ। ਸਾਡੇ ਸਾਰਿਆਂ ਨੂੰ ਬੇਨਤੀ ਵੀ ਹੈ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਕਰਨ। 3 ਮਹੀਨਿਆਂ ਬਾਅਦ ਆਪਣਾ ਪੂਰਾ ਹੋ ਜਾਂਦਾ ਹੈ, 3 ਮਹੀਨਿਆਂ ਬਾਅਦ ਬਲੱਡ ਡੋਨੇਸ਼ਨ ਜ਼ਰੂਰ ਕਰਨਾ ਚਾਹੀਦਾ।
ਭਾਰਤ ਵਿਕਾਸ ਪ੍ਰੀਸ਼ਦ ਪਟਿਆਲਾ ਹਰ ਸਾਲ ਸ਼ਹੀਦ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਜੀ ਦੇ ਜਿਹੜਾ ਸ਼ਹੀਦੀ ਦਿਹਾੜਾ ਹੈ, ਉਸ 'ਤੇ ਸ਼ਹੀਦਾਂ ਨੂੰ ਫੁੱਲਾਂ ਨਾਲ ਸ਼ਰਧਾਂਜਲੀ ਨਾ ਦੇ ਕੇ ਖੂਨ ਨਾਲ ਸ਼ਰਧਾਂਜਲੀ ਦਿੰਦੀ ਹੈ। ਤੇ ਪਟਿਆਲੇ ਦੇ ਅਲੱਗ-ਅਲੱਗ ਵਰਗ, ਅਲੱਗ-ਅਲੱਗ ਸੁਸਾਇਟੀਆਂ ਸਾਨੂੰ ਇਸ ਦੇ ਵਿੱਚ ਸਹਿਯੋਗ ਦਿੰਦੀਆਂ ਹੈ। ਅੱਜ ਮਿਸ਼ਨ ਫਤਿਹ ਆਇਆ, ਕੋਟਸ ਕਲਾਸੀ ਦਾ ਆਇਆ, ਜਨਰਲ ਕੈਟਾਗਰੀ ਦੇ ਬੰਦੇ ਆਏ ਹੈ। ਤੇ ਸਾਡਾ ਟਾਰਗੇਟ 100 ਹੈ, ਤਾਂ 100 ਤੋਂ ਉੱਪਰ ਅਸੀਂ ਅੱਜ ਡੋਨੇਟ ਕਰਾਂਗੇ। ਤੇ ਸਾਰੇ ਸਮਾਜ ਵਾਸੀਆਂ ਨੂੰ ਵੀ ਇਹੀ ਨਿਵੇਦਨ ਹੈ ਕਿ ਸ਼ਹੀਦਾਂ ਨੂੰ ਜਿਸ ਕਰਕੇ ਉਹਨਾਂ ਨੇ ਸਾਨੂੰ ਸ਼ਹੀਦੀ ਦਿੱਤੀ ਹੈ, ਜੋ ਉਹਨਾਂ ਦਾ ਮੁੱਖ ਮੋਟਿਵ ਸੀਗਾ, ਉਹਨੂੰ ਆਬਜੈਕਟ ਨੂੰ ਓਬਟੇਨ ਕਰਨ ਲਈ ਸਮਾਜ ਦੇ ਵਿੱਚ ਆਪਣਾ ਕੁਛ ਨਾ ਕੁਛ ਅੱਛਾ ਜੋ ਹੈ ਉਹ ਦੇਣਾ ਚਾਹੀਦਾ। ਤਾਂਹੀਓ ਆਪਾਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਪਾਵਾਂਗੇ। ਇਸ ਮੁੱਦੇ ਨੂੰ ਮੁੱਖ ਰੱਖਦੇ ਹੋਏ ਪਰਿਸ਼ਦ ਹਰ ਸਾਲ ਇਹ ਕਾਰਜਕ੍ਰਮ ਬੜੀ ਧੂਮਧਾਮ ਨਾਲ ਮਨਾਉਂਦਾ ਹੈ।
पटियाला की सभी शाखाओं, हमारी पांच शाखाएं हैं, ओर से हर वर्ष 23 मार्च को शहीद भगत सिंह जी को समर्पित ये ब्लड डोनेशन कैंप लगाया जा रहा है। और मुझे बहुत ही गर्व से मैं आपको बताना चाहूँगी कि इसमें ना केवल हमारे पुरुष सदस्य हैं, बल्कि महिला सदस्य भी बहुत बढ़ चढ़ भाग लेते हैं और हर बार हमारी फीमेल की जो डोनर्स है, वो भी बहुत आगे आकर इसमें पार्टिसिपेट करते हैं। हम हर साल ये हमारा एक रेगुलर रूटीन है इस कैंप को लगाने का। इसके साथ साथ हमारे आने वाले कई प्रोग्राम हैं, जो मैं सभी पटियाला वासियों को बताना चाहूँगी कि हम हर त्यौहार बहुत ही ट्रेडिशनल तरीके से और खुलकर मनाते हैं। हमारी अब होली मनाई जाएगी मंडे को प्रेम धाम स्कूल में, जिसमें हमने फूलों के साथ हल्का सा गुलाल जो है उससे हम मनाएंगे। उससे पहले भजन का कीर्तन होगा। आप सब पटियाला वासी उसमें आमंत्रित हैं और इसी तरह आप सब रक्तदान शिविर में भी योगदान देकर हमारा हौसला बढ़ाएं।